ਉਹ ਕੋਈ ਨਹੀਂ ਬੱਗੇ ਉਹ ਨਾ ਜੀ ਜੀ ਸਿਕਿਉਰਿਟੀ ਦਾ ਬਦਨਾਮ ਜੇ ਫੀਫਰ ਦੇਣੀ ਆ ਤੇ ਇੱਥੇ ਜਾ ਗਏ ਜੈਜਰਾਂ ਦਾ ਚਾਰਾ ਇੱਥੇ ਆਵੇ ਜੀ ਡੇਰਿਆਂ ਤੋਂ ਘਾਟੇ ਡੰਗਰ ਅਰੇ ਇੱਥੇ ਆਉਂਗੇ ਸਾਬ ਆ ਜੀ ਅੱਗੇ ਇੱਥੇ ਉਹ ਸਰਕਾਰੀ ਤੌਰ ਤੇ ਆਉਂ ਉਹ ਦੂਜੇ ਬੰਦਿਆਂ ਨੂੰ ਕਹ ਲੈ ਗੱਲੀਆਂ ਗਈਆਂ ਲਾ ਕੇ ਵਾਰਤਾਰਾ ਜੀ ਚਾਰਾ ਡੇਰਿਆਂ ਇਹ ਡੰਗਰੀਆਂ ਨੀਕਾੜੀ ਲੰਗਾ ਨਹੀਂ ਸਰ ਇੱਕ ਵੀ ਇਸ ਤਰ੍ਹਾਂ ਉਹ ਘਰ ਵਿੱਚ ਇੱਧਰ ਗਏ ਹੋਟਲ ਸਾਈਡ ਤੇ ਹਾਂਜੀ ਹਾਂਜੀ ਚੇਤਨਾ ਮੰਡੀ ਵਿੱਚ ਬੰਨੇ ਬੜਾ ਬਾਜੀ ਧਾਰੀਵਾਲ ਸਾਹਿਬ ਕੀ ਹਾਲਾਤ ਨੇ ਕੀ ਕਹਿਣਾ ਚਾਹੁੰਦੇ ਹੋ ਹਾਲਾਤ ਸਾਬ ਬਹੁਤ ਮਾੜੇ ਨੇ ਆਹ ਹੋ ਬੜੀ ਚਿੰਤਾਜਨਕ ਸਥਿਤੀ ਆ ਇਹ ਨਾਲੇ ਹਲਕੇ ਦੀ ਵਾਹ ਵਾਹ ਅੱਜ ਮੈਨੂੰ ਲੱਗਦਾ ਜਿੱਦਾਂ ਸਾਡੇ 60 ਪਿੰਡ ਜਿਹੜੇ ਆ ਉਹ ਪਾਣੀ ਚ ਡੁੱਬ ਗਏ 80% ਉਹਦਾ ਤਾਂ ਮੈਂ ਸਾਨੂੰ ਕਿਹਾ ਫਸਲਾਂ ਦਾ ਨੁਕਸਾਨ ਹੋ ਗਿਆ ਜੰਗਲ ਬੱਚੇ ਦਾ ਨੁਕਸਾਨ ਹੋ ਗਿਆ ਉਹ ਦੁਨੀਆਂ ਦੇ ਘਰ ਦੇੜੇ ਆ ਉਹ ਖਵਾਬ ਹੋ ਗਏ ਕਦਾਂ ਚ ਪਿਆ ਸਮਾਨ ਖਰਾਬ ਹੋ ਗਿਆ ਕਦਾਂ ਚ ਪਾਣੀ ਵੜ ਗਿਆ ਕਿਤੇ ਗਲੀਆਂ ਦੇ ਵਿੱਚ 8 ਫੁੱਟ ਪਾਣੀ ਹੈ ਕਿਤੇ 7-7 ਫੁੱਟ ਪਾਣੀ ਹੈ ਅੱਜ ਵੀ ਪਾਣੀ ਬਹੁਤ ਆਇਆ ਫਰ ਅੱਜ ਅਜ ਨਾਲੇ ਸ਼ਹਿਦ ਪਾਣੀ ਅਜ ਨਾਲੇ ਦੇ ਇੱਕ ਪਾਸੇ ਸ਼ਹਿਦ ਵੀ ਪਾਣੀ ਚਲਾ ਗਿਆ ਸੋ ਲੱਗੇ ਆ ਜਦੋਂ ਜਦ ਕਾਵੇ ਬਦਮਾਤਮਾ ਦੀ ਕਿਰਪਾ ਕਦੂ ਪਿੱਛੇ ਵੀ ਪਾਣੀ ਹਟਣਗੇ ਪਾਣੀ ਬੰਦ ਹੋਊਗਾ ਤਾਂ ਇਹ ਆ ਕੁਦਰਤ ਦੀ ਕਿਰਪਾ ਹੈ ਸਾਦੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਉਹ ਮਤਲਬ ਨੁਕਸਾਨੇ ਗਏ ਆ ਅੱਜ ਮੈਨੂੰ ਪਤਾ ਲੱਗਾ ਅਜੇ ਪਤਾ ਨਹੀਂ ਮੈਨੂੰ ਆਏ ਕਿ ਨਹੀਂ ਆਏ ਸੁਨੀਲ ਜਾਖੜ ਜੀ ਨੇ ਅੱਜ ਆਉਣਾ ਸੀ ਬੀਜੇਪੀ ਦੇ ਪ੍ਰਧਾਨ ਜੀ ਨੇ ਜੇ ਆ ਗਏ ਹੁਣ ਤਾਂ ਵੀ ਤੁਹਾਡੇ ਦਾ ਹੀ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਹੜਾ ਆਉਣਾ ਬਾਕੀ ਆ ਤਾਂ ਵੀ ਬੇਨਤੀ ਕਰਨੀ ਚਾਹੁੰਦਾ ਕਿ ਜਖੜ ਸਾਹਿਬ ਤੁਸੀਂ ਭਾਜੀਪੀ ਦੇ ਪ੍ਰਧਾਨ ਜੀ ਤੁਸੀਂ ਇਹ ਨਾਲੇ ਆ ਦੇ ਦਿਓ ਤੁਹਾਨੂੰ ਵੈਲਕਮ ਕਹਿੰਦੇ ਆ ਜੀ ਆ ਕਿੰਨੇ ਆ ਤੁਹਾਡਾ ਸਵਾਗਤ ਕਰਦੇ ਆ ਕਿ ਤੁਸੀਂ ਸਾਡੇ ਦੁੱਖ ਚ ਸ਼ਰੀਕ ਹੋਣ ਆਏ ਹੋ ਸਾਡੇ ਇਸ ਵੇਲੇ ਔਖੇ ਘੜੀ ਚ ਸਾਡੇ ਕੋ ਆਏ ਹੋ ਪਰ ਮੇਰੀ ਤੁਹਾਨੂੰ ਬੇਨਤੀ ਆ ਕੇਂਦਰ ਚ ਤੁਹਾਡੀ ਸਰਕਾਰ ਆ ਤੁਸੀਂ ਕੇਂਦਰ ਸਰਕਾਰ ਕੋਲੋਂ ਸਾਨੂੰ ਆਰਪਕ ਪੈਕੇਜ ਲੈ ਕੇ ਦਿਓ ਪੰਜਾਬ ਨੂੰ ਲੈ ਕੇ ਦਿਓ ਪੂਰੇ ਨੂੰ ਆ ਬਾਰਡਰ ਦੀ ਪੱਟੀ ਆ ਜਿਹੜੀ 50 ਕਿਲੋਮੀਟਰ ਸਿੱਧੀ ਸੈਂਟਰ ਗਵਰਨਮੈਂਟ ਦੇ ਅੰਦਰ ਚੋਂਦੀ ਆ ਇਹਦੇ 'ਚ ਸੈਂਟਰਲ ਗਵਰਨਮੈਂਟ ਕੋਲੋਂ ਪ੍ਰਧਾਨ ਮੰਤਰੀ ਜੀ ਨੂੰ ਕਹਿ ਕੇ ਬਾਰਡਰ ਦੀ ਪੱਟੀ ਅਸੀਂ ਜੰਗਾ ਜੀ ਸਭ ਤੋਂ ਅੱਗੇ ਹੁੰਦੇ ਆ ਹੜਾਂ ਜੀ ਸਭ ਤੋਂ ਅੱਗੇ ਹੁੰਦੇ ਆ ਅਸੀਂ ਉੱਜੜ ਗਏ ਸਾਡੇ 60-70 ਪਿੰਡ ਜਿਹੜੇ ਉੱਜੜ ਗਏ ਤੁਸੀਂ ਹਿਸਾਬ ਲਾ ਲਓ ਬਹੁਤ ਬੁਰੀ ਜਿਹੇ ਪਾਣੀ ਆਈ ਜਾਂਦਾ ਪਤਾ ਨਹੀਂ ਹੋ ਕਿੰਨਾ ਜਾੜਾ ਹੋ ਜੇ ਕੱਲ ਤੱਕ ਸੁਮੇਦੀ ਜਾਖੜ ਸਾਹਿਬ ਨੂੰ ਬੇਨਤੀ ਹੈ ਕਿ ਆਓ ਖਾਲੀ ਹੱਥੀ ਨਾ ਆਓ ਕੁਝ ਲੈ ਕੇ ਆਓ ਤੁਹਾਡਾ ਸਵਾਗਤ ਕਰਦੇ ਆ ਤੁਹਾਨੂੰ ਗਲੇ ਲਾਉਨੇ ਆ ਅਸਲ ਸਾਨੂੰ ਚਾਹੀਦਾ ਸਾਡਾ ਦਾ ਜਿਹੜਾ ਅਸੀਂ ਮੁੱਢਲਾ ਢਾਂਚਾ ਤਿਆਰ ਕੀਤਾ ਹੈ ਛੜਕਾਂ ਦਾ ਉਹ ਵੀ ਸਾਡਾ ਸਾਦਾ ਪਾਣੀ ਨੇ ਬਰਬਾਦ ਕਰਤਾ ਜਿਹੜਾ ਆਰਡੀਐਫ ਦਾ 8000 ਕਰੋੜ ਰੁਪਈਆ ਸਾਡਾ ਡੱਕਿਆ ਜੇ ਕੋਈ ਦਵਾਦੋ ਸੈਂਟਰ ਕੋ ਕਿਉਂਕਿ ਇਹਦੇ ਤੋਂ ਬਾਅਦ ਜਦੋਂ ਪਾਣੀ ਲੱਥਾ ਤੇ ਸਾਡੀਆਂ ਪੰਚਾਇਤਾਂ ਸਾਡੀਆਂ ਰੋਡਾਂ ਸਾਡੀਆਂ ਗਲੀਆਂ ਫਿਰਨੀਆਂ ਸਭ ਵਹਿ ਗਈਆਂ ਬਹੁਤ ਬੁਰੀ ਹਾਲਤ ਹੋ ਗਈ ਹੈ ਸੋ ਸਾਡੇ ਪੈਸੇ ਦਵਾ ਦਿਓ ਅਸੀਂ ਉਹ ਪੈਸੇ ਜਿਹੜੇ ਆ ਇੱਥੇ ਲਾ ਸਕੀਏ ਪੂਰੇ ਪੰਜਾਬ ਚ ਲਾ ਸਕੀਏ ਇਹਦੀ ਗੱਲ ਤਾਂ ਪੂਰੇ ਪੰਜਾਬ ਨੂੰ ਅੱਤਕ ਬੱਕਾ ਦਵਾਓ મોદી ਸਾਹਿਬ ਦੇ ਕੋਲ ਸਾਨੂੰ ਵੀ ਦਵਾਓ ਇਹ ਨਾਲ ਇਹਨੂੰ ਫੈਸਲਾ ਦਵਾਓ ਕਿਉਂਕਿ ਅਸੀਂ ਬਾਰਡਰ ਤੇ ਆ ਅਸੀਂ ਹਰ ਲੜਾਈ ਦੇ ਅੱਗੇ ਹੁੰਦੇ ਆ ਸਾਡਾ ਹੱਕ ਬਣਦਾ ਸਾਨੂੰ ਉਹ ਹੱਕ ਲੈ ਕੇ ਦੋ ਸੋ ਤੁਨ ਮ ਜੀ ਆ ਕਹਿੰਦਾ ਵੈਲਕਮ ਕਹਿੰਦਾ ਤੁਸੀਂ ਆਇਓ ਪਰ ਸਾਨੂੰ ਕੋਈ ਨਾ ਕੋਈ ਦਵਾਇਓ ਖਾਲੀ ਹੱਥੇ ਨਾ ਜਾਇਓ ਪੋਲਟਿਕਸ ਨਾ ਕਰੋ ਸਿਆਸਤ ਨਾ ਕਰੋ ਇੱਕ ਦੂਜੇ ਦੇ ਉੱਤੇ ਕੋਈ ਆਪਾਂ ਦੋਸ਼ ਨਹੀਂ ਲਾਉਣੇ ਕਿਉਂਕਿ ਤੁਹਾਨੂੰ ਵੀ ਪਤਾ ਕਿ ਸੱਤ ਜਿਲ੍ਹੇ ਡੁੱਬ ਗਏ ਨਾ ਪਾਣੀ ਕਦੀ ਨਹੀਂ ਆਜਾ ਨਾ ਪਾਣੀ ਆ ਗਿਆ ਇਹ ਕੁਦਰਤ ਦੀ ਕਲੋਪੀ ਆ ਜਿਦੋਂ ਪਚਾਉਂਦੇ ਆ ਤੂਫਾਨ ਆਉਂਦੇ ਆ ਕੋਈ ਬਿਮਾਰੀ ਪੈਂਦੀ ਆ ਜਦੋਂ ਹੜ੍ਹ ਆਉਂਦੇ ਆ ਉਦੋਂ ਕੇਂਦਰ ਸਰਕਾਰ ਹੀ ਸਾਡਾ ਮਾਈ ਬਾਪ ਆ ਉਹਨੇ ਹੀ ਸਾਡੀ ਬਾਹ ਫੜਨੀ ਹੁੰਦੀ ਉਹ ਫੋੜ ਵੀ ਮੈਂ ਬੇਇਨਤੀ ਕਰੂੰਗਾ ਕਿ ਤੁਸੀਂ ਵਿੱਚ ਪੈ ਕੇ ਤੇ ਸਾਨੂੰ ਜਿਹੜਾ ਸਪੈਸ਼ਲ ਪੈਕੇਜ ਜਿਹੜਾ ਲੈ ਕੇ ਦੋ ਜਿਹਦੇ ਨਾਲ ਅਸੀਂ ਮੁੜ ਅਜ ਨਾਲੇ ਦੇ ਲੋਕ ਆਪਣੇ ਪੈਰਾਂ ਤੇ ਹੋ ਸਕੀਏ ਸਾਰੇ ਪੰਜਾਬ ਦੇ ਲੋਕ ਆਪਣੇ ਪੈਰਾਂ ਤੇ ਹੋ ਸਕੀਏ ਸਲਤਨਾਨਗਪੁਰ ਲੋਧੀ ਦੇ ਵਿੱਚ ਕਪੂਰਥਲਾ ਫਰੋਜ਼ਪੁਰ ਫਾਜ਼ਲਕਾ ਬੋਰ ਸਭ ठाਵਾਂ ਦੇ ਬੜਾ ਬੁਦਾ ਹਾਲ ਹੈ ਸਭ ਨੂੰ ਪੈਸੇ ਲੈ ਕੇ ਦੋਸਤਾਂ ਜੋ ਸਾਡਾ ਪੰਜਾਬ ਦੁਬਾਰਾ ਪਹਿਨਾ ਪੋਛ ਇਹ ਮੈਂ ਬ੍ਰਿੰਦੀ ਪੰਜਾਬ ਸਰਕਾਰ ਵੱਲੋਂ ਸਰ ਇਹ ਕਿਹੋ ਜਿਹਾ ਯਤਨ ਕੀਤੇ ਜਾ ਰਹੇ ਆ ਲੋਕਾਂ ਤੱਕ ਰਸਾਇਣ ਸਮਗਰੀ ਵੀ ਪਹੁੰਚਾਈ ਜਾ ਰਹੀ ਹੈ ਸਾਰੇ ਪਹਲਵੰਦ ਜੋ ਪੰਜਾਬ ਜੋ ਪੰਜਾਬ ਸਰਕਾਰ ਕਰ ਸਕਦੀ ਹੈ ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੀਤੇ ਆ ਉਹ ਕਰ ਰਹੇ ਆ ਸਾਡੇ ਸਾਰੇ ਅਫਸਰ ਸਾਰੇ ਪਾਣੀ ਦੇ ਵਿੱਚ ਡੀਸੀ ਸਾਹਿਬ ਦੂਜੇ ਤੀਜੇ ਸਭ ਸਾਡੇ ਦੇਰੇ ਅਫਸਰ ਨੇ ਉਹ ਲੱਗੇ ਆ ਜੋ ਅਸੀਂ ਕਰ ਸਕਦੇ ਸੀ ਤੇ ਕਾਹੀ ਹੋਏ ਪਰ ਕੁਝ ਸਿੱਧਾ ਇੱਧਰ ਦੀ ਜਿਹੜੀ ਕੇਂਦਰ ਸਰਕਾਰ ਨੇ ਕਰਦੀ ਹੈ ਸੋ ਮੇਰੀ ਬੇਨਤੀ ਹੈ ਕਿ ਕੇਂਦਰ ਸਰਕਾਰ ਸਾਡੀ ਬਾਹਰ ਫੜੇ ਪੰਜਾਬ ਸਰਕਾਰ ਤੇ ਆਪਣੇ ਕੰਮ ਤੇ ਲੱਗੀ ਆ ਉਹ ਅਸੀਂ ਕਰਾਂਗੇ 100% ਕਰਾਂਗੇ ਗਵਰਨਰ ਦੀ ਇੱਕ ਦਾਵਾਗੇ ਮੁਆਜ਼ੇ ਦਾਂਗੇ ਉਹ ਜੋ ਸਾਡੀ ਡਿਊਟੀ ਹੋ ਅਸੀਂ ਕਰਾਂਗੇ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿਉਂਕਿ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਤੇ ਜਿਹੜੇ ਬੱਸ ਲੋਕਾਂ ਨੂੰ ਸੁਨੇਹਾ ਕਿ ਪਾਣੀ ਦੇ ਲਾਗੇ ਨਹੀਂ ਜਾਣਾ ਸੇਫ ਜਗ੍ਹਾ ਤੇ ਆ ਜਾਓ ਆਪਣਾ ਮਾਲ ਦੰਗਲ ਸੇਫ ਜਗ੍ਹਾ ਤੇ ਲਾਓ ਪਾਣੀ ਦੇ ਲਾਗੇ ਨਹੀਂ ਜਾਣਾ ਬਹੁਤ ਹਿਸਕਾ ਵਾਲਾ ਪਾਣੀ ਆ ਬਹੁਤ ਸਪੀਡ ਚ ਪਾਣੀ ਆ ਕਿਹਦਾ ਜਾਨੀਮਾਲ ਦਾ ਨੁਕਸਾਨ ਨਾ ਹੋ ਜਾਏ ਇਸ ਚੀਜ਼ ਦਾ ਖਿਆਲ ਰੱਖਣਾ ਸਭ ਨੂੰ ਬੇਨਤੀ ਹੈ ਕਿ ਆਪਾਂ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਸਾਹਮਣੇ ਰੱਖਣਾ ਆਪਣਾ ਸੇਫਟੀ ਵਾਲੇ ਥਾਂ ਤੇ ਤੁਸੀਂ ਆ ਜਾਓ ਜਿੱਥੇ ਤੁਸੀਂ ਸੇਫ ਜ਼ੋਨਾਂ ਜਗ੍ਹਾ ਤੇ ਆ ਜਾਓ ਜਿੱਥੇ ਸਾਡੀ ਸਪੋਰਟ ਦੀ ਲੋੜ ਪੈਂਦੀ ਆ ਸਾਨੂੰ ਕਾਲ ਕਰੋ ਅਮਰ ਸਾਹਿਬ ਦੀ ਡੀਸੀ ਨੂੰ ਕਾਲ ਕਰੋ ਐਸਐਸਪੀ ਨੂੰ ਕਾਲ ਕਰੋ ਸਾਡੇ ਐਸਐਮ ਨੂੰ ਕਾਲ ਕਰੋ ਵੀ ਸਭ ਲੋਕ ਲੱਗੇ ਇਸ ਕਰਕੇ ਤੁਸੀਂ ਸੇਫ ਜਗ੍ਹਾ ਤੇ ਆ ਜਾਓ ਲੋਕਾਂ ਨੂੰ ਇਹ ਵੀ